ਹਾਂ ਸਰ, ਦੋ ਨੌਜਵਾਨਾਂ ਨੂੰ ਕਾਬੂ ਕੀਤਾ ਗਾ, ਭਾਰੀ ਮਾਤਰਾ 'ਚ ਹੈਰੋਇਨ। ਇਹਦੀ ਪੂਰੀ ਜਾਣਕਾਰੀ ਦਿਓ ਵੀ ਕੀ ਸੀ ਪੂਰਾ ਮਾਮਲਾ ਤੇ ਕਿੱਥੋਂ ਇਹ ਕਾਬੂ ਕੀਤੇ ਆ?
ਜੀ, ਇਹ ਮਾਮਲਾ ਜੀ ਕੱਲ ਮਿਤੀ 26/3/2025 ਨੂੰ ਸ਼੍ਰੀ ਸਨੇਹਦੀਪ ਸ਼ਰਮਾ ਸਾਹਿਬ, AIG STF Ludhiana range and Shri Harpal Singh ji DSP ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ ਸਾਡੀ ਪੁਲਿਸ ਪਾਰਟੀ ਦੇ ਇੰਚਾਰਜ ਸਬ ਇੰਸਪੈਕਟਰ ਨਰੇਸ਼ ਕੁਮਾਰ ਜੀ ਨੇ ਟੀ ਪੁਆਇੰਟ ਸਰਕਟ ਹਾਊਸ ਨੇੜੇ ਨਾਕਾ ਲਗਾਇਆ ਹੋਇਆ ਸੀ, ਜਿੱਥੇ ਦੋ ਨੌਜਵਾਨ ਮੋਟਰਸਾਈਕਲ ਸਪਲੈਂਡਰ ਤੇ ਆਉਂਦੇ ਦਿਖਾਈ ਦਿੱਤੇ, ਜਿਨ੍ਹਾਂ ਨੂੰ ਸ਼ੱਕ ਦੇ ਬਿਹਾਫ ਤੇ ਸ਼੍ਰੀ ਅਜੇ ਕੁਮਾਰ ਡੀਐਸਪੀ ਸਾਹਿਬ ਏਐਨਟੀਐਫ ਲੁਧਿਆਣਾ ਰੇਂਜ ਦੀ ਰਹਿਨੁਮਾਈ ਹੇਠ ਚੈਕਿੰਗ ਕੀਤੀ। ਚੈਕਿੰਗ ਦੌਰਾਨ ਇਹਨਾਂ ਦੇ ਕੋਲੋਂ 570 ਗ੍ਰਾਮ ਹੈਰੋਇਨ ਜਿਹੜੀ ਹੈ ਉਹ ਰਿਕਵਰ ਹੋਈ ਹੈ।
ਸਰ, ਇਹ ਇੰਨੀ ਭਾਰੀ ਮਾਤਰਾ 'ਚ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ ਸਪਲਾਈ ਕਰਦੇ ਸੀਗੇ?
ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਹੈ ਐਂਡ ਫਰਦਰ ਇਨਵੈਸਟੀਗੇਸ਼ਨ ਵਿੱਚ ਇਹ ਪਤਾ ਕੀਤਾ ਜਾਵੇਗਾ ਇਹ ਕਿੱਥੋਂ ਹੈਰੋਇਨ ਲੈ ਕੇ ਆਏ ਸੀਗੇ ਤੇ ਅੱਗੇ ਕਿੱਥੇ ਇਹਨਾਂ ਨੇ ਸਪਲਾਈ ਕਰਨੀ ਸੀ। ਇਸ ਮਾਮਲੇ ਦੀ ਬਹੁਤ ਹੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾਵੇਗੀ।
ਸਰ, ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਤੇ ਪਹਿਲਾਂ ਕੀ ਕੰਮ ਕਰਦੇ ਸੀਗੇ ਤੇ ਇਹ ਇੱਦਾਂ ਦੇ ਨਸ਼ਾ ਕਿੱਦਾਂ ਆਏ?
ਬੈਕਗ੍ਰਾਉਂਡ ਹੈ ਜੀ, ਵੱਡੀ ਹੈਬੋਵਾਲ ਜੱਸੀਆਂ ਰੋਡ ਦੇ ਨੇੜੇ ਦੇ ਰਹਿਣ ਵਾਲੇ ਹਨ। ਇੱਕ ਲੜਕਾ ਜਿਹੜਾ ਉਹ ਇੱਥੇ ਰਿਸ਼ਤੇਦਾਰੀ ਦੇ ਵਿੱਚ ਇਹਨਾਂ ਕੋਲ ਆਈਲੈਟਸ ਕਰਨ ਆਇਆ ਸੀਗਾ ਤੇ ਇਹ ਦੋਨੇ ਰਲ ਕੇ ਹੈਰੋਇਨ ਵੇਚਣ ਦਾ ਧੰਦਾ ਕਰਦੇ ਸੀ।
ਇਹ ਦੋਨੋਂ ਆਪਸ ਵਿੱਚ ਰਿਸ਼ਤੇਦਾਰ ਹੈ ਜੀ?
ਪੁਰਾਣੇ ਜਾਣਕਾਰ ਦੋਸਤ ਹੈ ਜੀ ਤੇ ਰਿਸ਼ਤੇਦਾਰ ਵੀ ਆ।
ਤੇ ਇਹਨਾਂ ਤੇ ਕੋਈ ਪਹਿਲਾ ਮਾਮਲਾ ਦਰਜ ਹੈਗਾ ਕੋਈ?
ਇਸ ਦੀ ਨਾ ਡੂੰਘਾਈ ਨਾਲ ਜਾਂਚ ਕਰ ਰਹੇ ਹਾਂ। ਅਗਰ ਕੋਈ ਇਸ ਤਰ੍ਹਾਂ ਦਾ ਮਾਮਲਾ ਸਾਹਮਣੇ ਆਇਆ ਤਾਂ ਆਪ ਜੀ ਦੇ ਧਿਆਨ ਵਿੱਚ ਲਿਆਂਦਾ ਜਾਵੇਗਾ।
ਸਰ, ਇਹ ਖੁਦ ਵੀ ਐਡਿਕਟ ਨੇ?
ਇਹਨਾਂ ਦਾ ਜੀ ਹੁਣ ਅਸੀਂ ਮੈਡੀਕਲ ਕਰਵਾਵਾਂਗੇ ਤੇ ਨਾਲ ਡੋਪ ਟੈਸਟ ਵੀ ਕਰਵਾਇਆ ਜਾਵੇਗਾ ਤੇ ਫਿਰ ਉਹਦੇ ਵਿੱਚ ਪਤਾ ਲੱਗੇਗਾ ਕਿ ਇਹ ਪੀਣ ਦੇ ਆਦੀ ਹਨ ਕਿ ਨਹੀਂ ਹਨ।
ਤੇ ਫਿਲਹਾਲ ਏਐਨਟੀਐਫ ਕੀ ਕਾਰਵਾਈ ਕਰ ਰਹੀ ਹੈ ਇਹਨਾਂ ਤੇ?
ਏਐਨਟੀਐਫ ਉਹਨਾਂ ਦੇ ਹੁਣ ਦੌਰਾਨੇ ਰਿਮਾਂਡ ਡੂੰਘਾਈ ਦੇ ਨਾਲ ਪੁੱਛਗਿੱਛ ਕਰੇਗੀ ਤੇ ਉਮੀਦ ਹੈ ਕਿ ਇਹਨਾਂ ਕੋਲੋਂ ਬੜੇ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ।